ਪੰਜਾਬ 'ਚ ਦੋ ਸਕੇ ਭਰਾਵਾਂ ਦੇ ਘਰ 'ਚ ਹੋ ਗਿਆ ਵੱਡਾ ਕਾਂਡ।
ਤਾਂ ਮੇਰੀ ਅਲਮਾਰੀ ਦੇ ਵਿੱਚੋਂ ਤਕਰੀਬਨ ਸੋਨਾ ਚੋਰੀ ਹੋਇਆ 7 ਤੋਂ 8 ਤੋਲੇ ਦੇ ਲਗਭਗ। ਹਾਂਜੀ, ਮੈਂ ਔਰ ਸੁਰਿੰਦਰ ਸਿੰਘ ਵੱਡੇ ਬ੍ਰਦਰ ਆ, ਉਹਨਾਂ ਦੇ ਤਕਰੀਬਨ 21 ਕੁ ਤੋਲੇ ਲਗਭਗ।
ਕਰੀਬ 28 ਤੋਲੇ ਸੋਨਾ ਹੋਇਆ ਚੋਰੀ।
ਸੋਨਾ ਸੀਗਾ ਜੀ ਇੱਕ ਇੱਕ ਤੋਲੇ ਅੰਦਾਜ਼ਨ ਤੇ ਪੈਸੇ ਨਗਦੀ ਸੀਗੀ ਜੀ ਕੋਈ 20-25 ਹਜ਼ਾਰ ਰੁਪਏ।
ਵੱਡੇ ਭਰਾ ਦੇ ਘਰ 'ਚੋਂ 21 ਤੋਲੇ ਤੇ ਛੋਟੇ ਭਰਾ ਦੇ ਘਰ 'ਚੋਂ 7 ਤੋਲੇ ਸੋਨਾ ਚੋਰੀ। ਤਸਵੀਰਾਂ 'ਚ ਤੁਸੀਂ ਜੋ ਘਰ 'ਚ ਖਿਲਾਰਾ ਪਿਆ ਦੇਖ ਰਹੇ ਹੋ, ਅਲਮਾਰੀਆਂ ਟੁੱਟੀਆਂ ਪਈਆਂ ਨੇ, ਪੂਰਾ ਸਮਾਨ ਖਿਲਰਿਆ ਹੋਇਆ ਹੈ। ਦਰਅਸਲ ਇਹ ਦੋ ਸਕੇ ਭਰਾ ਨੇ, ਜਿਨ੍ਹਾਂ ਦੇ ਘਰ 'ਚ ਇੱਕੋ ਸਮੇਂ ਚੋਰੀ ਦੀ ਵੱਡੀ ਵਾਰਦਾਤ ਹੋਈ ਹੈ। ਜਾਣਕਾਰੀ ਮੁਤਾਬਕ ਪੀੜਤ ਦੋਵੇਂ ਭਰਾ ਤੇ ਇਹਨਾਂ ਦੇ ਪਰਿਵਾਰ ਰਿਸ਼ਤੇਦਾਰੀ 'ਚ ਮਿਲਣ ਲਈ ਗਏ ਹੋਏ ਸਨ ਤੇ ਜਦੋਂ ਰਾਤ ਨੂੰ ਰਿਸ਼ਤੇਦਾਰੀ 'ਚੋਂ ਇਹਨਾਂ ਪਰਿਵਾਰਾਂ ਨੇ ਘਰ ਆ ਕੇ ਹਾਲਾਤ ਦੇਖੇ ਤਾਂ ਇਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਘਰ 'ਚ ਚੋਰੀ ਹੋ ਚੁੱਕੀ ਸੀ।
ਗੱਲਬਾਤ ਕਾਰਵਾਈ, ਅਸੀਂ ਮਾਛੀਵਾੜਾ ਸਾਹਿਬ ਰਿਸ਼ਤੇ ਦੇ ਵਿੱਚ ਗਏ ਸੀ ਵੈਸੇ ਮਿਲਣ ਗਿਲਣ, ਅਤੇ ਜਦੋਂ ਵਾਪਸੀ ਆ ਕੇ ਦੇਖਿਆ ਤਾਂ ਸਾਡੇ ਤਾਲੇ ਟੁੱਟੇ ਸੀਗੇ, ਕੁੰਡੇ ਖੁੱਲ੍ਹੇ ਸੀਗੇ। ਜਦੋਂ ਅੰਦਰ ਵੜ ਕੇ ਦੇਖਿਆ ਤਾਂ ਮੇਰੀ ਅਲਮਾਰੀ ਦੇ ਵਿੱਚੋਂ ਤਕਰੀਬਨ ਸੋਨਾ ਚੋਰੀ ਹੋਇਆ 7 ਤੋਂ 8 ਤੋਲੇ ਦੇ ਲਗਭਗ। ਮੰਗ ਇਹ ਕਰਦਾ ਵੀ ਜੋ ਸਾਡਾ ਸਮਾਨ ਆ ਸਾਨੂੰ ਬਰਾਮਦ ਹੋਵੇ। ਹਾਂਜੀ, ਮੈਂ ਔਰ ਸੁਰਿੰਦਰ ਸਿੰਘ ਵੱਡੇ ਬ੍ਰਦਰ ਆ, ਉਹਨਾਂ ਦੇ ਤਕਰੀਬਨ 21 ਕੁ ਤੋਲੇ ਲਗਭਗ।
ਇਕੱਠੇ ਹੀ ਘਰ ਅਲੱਗ ਅਲੱਗ?
ਇਹ ਘਰ ਸਾਡੇ ਅਲੱਗ-ਅਲੱਗ ਆ, ਵਿਹੜਾ ਤਕਰੀਬਨ ਸਾਰੇ ਅਸੀਂ ਜੁਆਇੰਟ ਵਾਂਗੂ।
ਇਹ ਹੈਰਾਨ ਕਰਦਾ ਮਾਮਲਾ ਮਾਛੀਵਾੜਾ ਦੇ ਪਿੰਡ ਰਹੀਮਾਬਾਦ ਤੋਂ ਸਾਹਮਣੇ ਆਇਆ ਹੈ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਸਹਿਮਿਆ ਹੋਇਆ ਹੈ। ਜਾਣਕਾਰੀ ਮੁਤਾਬਕ ਪੀੜਤ ਵੱਡੇ ਭਰਾ ਦੇ ਘਰ ਚੋਂ ਚੋਰਾਂ ਵੱਲੋਂ 21 ਤੋਲੇ ਸੋਨਾ ਚੋਰੀ ਕੀਤਾ ਗਿਆ ਹੈ, ਜਦਕਿ ਛੋਟੇ ਭਰਾ ਜੋਗਿੰਦਰ ਸਿੰਘ ਦੇ ਘਰ ਚੋਂ ਚੋਰਾਂ ਵੱਲੋਂ 7 ਤੋਲੇ ਸੋਨੇ ਦੀ ਚੋਰੀ ਕੀਤੀ ਗਈ ਹੈ।
ਇਸ ਤਰ੍ਹਾਂ ਹੋਈ ਜੀ, ਅਸੀਂ ਕੱਲ੍ਹ ਸ਼ਾਮੀ 7:30 ਵਜੇ ਮਾਛੀਵਾੜਾ ਸਾਹਿਬ ਗਏ ਸੀ ਜੀ ਰਿਸ਼ਤੇਦਾਰੀ 'ਚ ਅਤੇ ਉਹਨਾਂ ਤੋਂ ਅਸੀਂ ਵਾਪਸ ਆਏ ਹਾਂ 10, 10:30 ਵਜੇ ਅਤੇ ਘਰ ਆ ਕੇ ਦੇਖਿਆ ਤਾਂ ਵੀ ਸਮਾਨ ਚੋਰੀ ਹੋਇਆ ਪਿਆ ਸੀ
ਹਾਂਜੀ। ਹਾਂਜੀ। ਹੂੰ।
ਜੀ।
ਕਿੰਨਾ ਕੁ ਸਮਾਨ ਸੀ, ਕੀ ਸਮਾਨ?
ਸਮਾਨ ਸੀਗਾ ਜੀ, ਸੋਨਾ ਸੀਗਾ ਜੀ ਇੱਕ ਇੱਕ ਤੋਲੇ ਅੰਦਾਜ਼ਨ ਅਤੇ ਪੈਸੇ ਨਗਦੀ ਸੀਗੀ ਜੀ ਕੋਈ 20-25 ਹਜ਼ਾਰ ਰੁਪਏ।
ਹੂੰ। ਹੂੰ।
ਸਾਡੇ ਨੂੰ ਇਨਸਾਫ ਹੋਣਾ ਚਾਹੀਦਾ ਜੀ ਬਿਲਕੁਲ।
ਠੀਕ ਹੈ।
ਜਿਹੜਾ ਸਮਾਨ ਆ ਸਾਨੂੰ ਵਾਪਸ ਮਿਲ ਜਾਵੇ।